ਮੋਦੀ ਦੇਸ਼ ਨੂੰ ਵੇਚਣਾ ਚਾਹੁੰਦਾ ਹੈ। ਕੁਛ ਕਾਂਗਰਸ ਸਰਕਾਰ ਦੇਸ਼ ਨੂੰ ਵੇਚ ਗਈ, ਜਿਹੜਾ ਬਾਕੀ ਬਚਿਆ ਦਸ ਸਾਲ 'ਚ ਇਹਨੇ ਵੀ ਸਰਕਾਰ ਕੁਛ ਛੱਡਿਆ ਨਹੀਂ ਸਰਕਾਰੀ ਅਦਾਰੇ। ਕਿ ਅੱਜ ਭਾਰਤ ਬੰਦ ਕਰਨਾ ਹੈ। ਭਾਰਤ ਬੰਦ ਇਸ ਕਰਕੇ ਕਰਨਾ ਹੈ ਕਿ ਜਿਹੜੀਆਂ ਕੇਂਦਰ ਦੀਆਂ ਬੀਜੇਪੀ ਸਰਕਾਰ ਦੀਆਂ ਪਾਲਿਸੀਆਂ, ਉਹਨਾਂ ਤੋਂ ਸਾਰਾ ਦੇਸ਼ 'ਚ ਕੁਰਲਾਹਟ ਮਚੀ ਪਈ ਹੈ, ਕੋਈ ਵੀ ਵਰਗ ਉਹਦੇ ਸੰਤੁਸ਼ਟ ਨਹੀਂ ਹੈ।
ਇਹ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਜੋ ਮੋਦੀ ਸਰਕਾਰ ਨੇ ਨੀਤੀਆਂ ਅਪਣਾਈਆਂ, ਉਹ ਨੀਤੀਆਂ ਕਾਰਪੋਰੇਟ ਪੱਖੀ ਨੇ, ਕਿਸਾਨ ਵਿਰੋਧੀ ਨੇ ਔਰ ਲੋਕ ਵਿਰੋਧੀ ਨੇ।
ਬਿਲਕੁਲ ਜੀ, ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਰਾਜਪੁਰਾ ਦੇ ਫੁਹਾਰਾ ਚੌਂਕ ਦੇ ਵਿੱਚ, ਜਿੱਥੇ ਕਿ ਅੱਜ ਭਾਰਤ ਬੰਦ ਦਾ ਸੱਦਾ ਸੀਗਾ ਜਥੇਬੰਦੀਆਂ ਦੇ ਵੱਲੋਂ। ਸੋ ਇੱਥੇ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਗੱਲਬਾਤ ਕਰਨਾ ਚਾਹੁੰਦੇ ਇੱਥੇ ਜਿਹੜੇ ਆਗੂ ਹੈਗੇ ਨੇ ਵੀ ਇਹਨਾਂ ਨੂੰ ਕਿਉਂ ਧਰਨੇ ਲਾਉਣੇ ਪੈਂਦੇ ਹਰ ਵਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡਾ ਨਾਮ ਕੀ ਹੈ ਤੇ ਇਹ ਜਥੇਬੰਦੀਆਂ ਕਿਹੜੀ ਕਿਹੜੀ ਹੈਗੀਆਂ ਜੀ?
ਮੇਰਾ ਨਾਮ ਹਰਿੰਦਰ ਸਿੰਘ ਲਾਖਾ।
ਜੀ ਵੀਰ ਜੀ।
ਇਹ ਜਿਹੜਾ ਚੱਲ ਰਿਹਾ ਸੰਘਰਸ਼, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਦੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨ ਹੈ, ਮੁਲਾਜ਼ਮ ਜਥੇਬੰਦੀਆਂ, ਫੈਡਰੇਸ਼ਨ ਹੈ, ਉਹਨਾਂ ਸਾਰਿਆਂ ਵੱਲੋਂ ਸਾਂਝੀ ਕਾਲ ਹੈ ਕਿ ਅੱਜ ਭਾਰਤ ਬੰਦ ਕਰਨਾ ਹੈ।
ਬਿਲਕੁਲ ਜੀ।
ਭਾਰਤ ਬੰਦ ਇਸ ਕਰਕੇ ਕਰਨਾ ਹੈ ਕਿ ਜਿਹੜੀਆਂ ਕੇਂਦਰ ਦੀਆਂ ਬੀਜੇਪੀ ਸਰਕਾਰ ਦੀਆਂ ਪਾਲਿਸੀਆਂ, ਉਹਨਾਂ ਤੋਂ ਸਾਰਾ ਦੇਸ਼ 'ਚ ਕੁਰਲਾਹਟ ਮਚੀ ਪਈ ਹੈ, ਕੋਈ ਵੀ ਵਰਗ ਉਹਦੇ ਸੰਤੁਸ਼ਟ ਨਹੀਂ ਹੈ। ਇਸ ਕਰਕੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਹੋਈ ਹੈ। ਇਹ ਸਾਡਾ ਬੰਦ ਹੈ ਜਿਹੜਾ ਬਹੁਤ ਹੀ ਰਾਜਪੁਰਾ ਟਾਊਨ 'ਚ ਸੌ ਪਰਸੈਂਟ ਬੰਦ ਹੈ। ਸਾਰੇ ਦੁਕਾਨਦਾਰ, ਪੇਂਡੂ, ਸਾਰੇ ਲੋਕ ਬੰਦ 'ਚ ਸ਼ਾਮਲ ਹੈ।
ਵੀਰ ਜੀ, ਮੋਦੀ, ਨਰਿੰਦਰ ਮੋਦੀ ਦੋ ਵਾਰੀ ਪ੍ਰਧਾਨ ਮੰਤਰੀ ਬਣ ਚੁੱਕੇ ਹੈਗੇ ਆ, ਤੀਜੀ ਵਾਰੀ ਬਣਨ ਦੀ ਖਵਾਇਸ਼ ਪੂਰੀ ਰੱਖੀ ਬੈਠੇ ਵੀ ਅਸੀਂ ਤੀਜੀ ਵਾਰੀ ਬਣ ਜਾਣਾ ਹੈਗਾ। ਮੋਦੀ ਚਾਹੁੰਦੇ ਕੀ ਹੈ?
ਮੋਦੀ ਦੇਸ਼ ਨੂੰ ਵੇਚਣਾ ਚਾਹੁੰਦਾ ਹੈ। ਕੁਛ ਕਾਂਗਰਸ ਸਰਕਾਰ ਦੇਸ਼ ਨੂੰ ਵੇਚ ਗਈ, ਜਿਹੜਾ ਬਾਕੀ ਬਚਿਆ ਦਸ ਸਾਲ 'ਚ ਇਹਨੇ ਵੀ ਸਰਕਾਰ ਕੁਛ ਛੱਡਿਆ ਨਹੀਂ ਸਰਕਾਰੀ ਅਦਾਰੇ, ਸਾਰੇ ਮਤਲਬ ਸੇਲ ਤੇ ਲਾਏ ਹੋਏ ਆ। ਅਸੀਂ ਦੇਸ਼ ਨੂੰ ਵਿਕਣ ਨਹੀਂ ਦੇਣਾ, ਕਿਉਂਕਿ ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਕਿਰਤੀ ਲੋਕਾਂ ਦੀ ਮਿਹਨਤ ਨਾਲ ਦੇਸ਼ ਦਾ ਜਿਹੜਾ ਢਾਂਚਾ ਆਜ਼ਾਦੀ ਤੋਂ ਬਾਅਦ ਖੜਾ ਕਰਿਆ ਸੀ, ਉਹਨੂੰ ਇਹ ਤਹਿਸ ਨਹਿਸ ਕਰਕੇ ਅਡਾਨੀ ਅੰਬਾਨੀਆਂ ਨੂੰ ਮਤਲਬ ਕੌਡੀਆਂ ਦੇ ਭਾਅ ਵੇਚ ਰਹੇ ਆ। ਇਸ ਦੇ ਵਿਰੋਧ 'ਚ ਅੱਜ ਦਾ ਜਿਹੜਾ ਬੰਦ ਹੈ।
ਤੇ ਵੀਰ ਜੀ, ਜਿਸ ਤਰ੍ਹਾਂ ਤੁਸੀਂ ਅੱਜ ਭਾਰਤ ਬੰਦ ਦਾ ਜਥੇਬੰਦੀਆਂ ਨੇ ਸੱਦਾ ਦਿੱਤਾ ਹੋਇਆ, ਤੁਸੀਂ ਵੀ ਆਪ- ਆਪਦੇ ਬੈਠੇ ਹੋਏ ਹੋ, ਤੁਸੀਂ ਕਿਸਾਨ ਜਿਹੜੇ ਕਿਸਾਨ ਜਥੇਬੰਦੀਆਂ ਕੀ ਚਾਹੁੰਦੀਆਂ ਹੈਗੀਆਂ?
ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਰੁਜ਼ਗਾਰ ਹੈ ਉਹ ਪ੍ਰੋਪਰ ਲੋਕਾਂ ਨੂੰ ਮਿਲੇ, ਸਿਹਤ ਸਹੂਲਤਾਂ ਲੋਕਾਂ ਨੂੰ ਮਿਲਣ। ਵਿੱਦਿਆ ਪੱਖੋਂ ਅਸੀਂ ਬਹੁਤ ਹੀ ਪਿੱਛੇ ਚਲੇ ਗਏ। ਜਿਹੜੀ ਸਾਡੀ ਬੁਨਿਆਦ ਹੈ, ਜਿਹੜੀ ਵਿੱਦਿਆ ਹੈ, ਉਹ ਮਤਲਬ ਇੱਕਸਾਰ ਮਿਲੇ ਸਾਰੇ ਲੋਕਾਂ ਨੂੰ। ਇਹ ਸਾਰੀਆਂ ਜਿਹੜੀਆਂ ਗੱਲਾਂ ਇਹ ਮਤਲਬ ਤਾਂ ਹੀ ਹੋਣਗੀਆਂ ਜੇ ਅਸੀਂ ਇਕੱਠੇ ਹੋ ਕੇ, ਜਥੇਬੰਦ ਹੋ ਕੇ ਸੰਘਰਸ਼ ਕਰਾਂਗੇ।
ਬਿਲਕੁਲ ਜੀ। ਤੇ ਵੀਰ ਜੀ, ਜਿਵੇਂ ਆਪਾਂ ਕੱਲ ਦਾ ਦਿਨ ਤੇ ਪਿਛਲਾ ਪਰਸੋਂ ਦਾ ਦਿਨ ਵੇਖਦੇ ਹਾਂ, ਖਨੌਰੀ ਬਾਰਡਰ ਹੈਗਾ ਸੀਗਾ, ਭਾਵੇਂ ਸ਼ੰਭੂ ਬਾਰਡਰ ਹੈਗਾ ਸੀਗਾ, ਉੱਥੇ ਓਵਰ ਡੇਟ ਜਿਹੜੇ ਗੈਸ ਦੇ ਗੋਲੇ ਛੱਡੇ ਗਏ, ਕਿਵੇਂ ਵੇਖਦੇ ਹੋ?
ਇਹਦਾ ਇੱਕ ਦੇਖੋ ਬਹੁਤ ਹੀ ਜ਼ਾਲਮਾਨਾ, ਮਤਲਬ ਬਹੁਤ ਹੀ ਨਿੰਦਣਯੋਗ ਜਿਹੜੀ ਸਰਕਾਰ ਹੈ, ਹਰਿਆਣੇ ਦੀ ਹੈ, ਕੇਂਦਰ ਦੀ ਸਰਕਾਰ ਹੈ, ਉਹਦੀ ਬਹੁਤ ਹੀ ਅਸੀਂ ਇਸ ਦੀ ਨਿੰਦਾ ਕਰਦੇ ਹਾਂ, ਕਿਉਂਕਿ ਡੈਮੋਕ੍ਰੇਸੀ 'ਚ ਅਧਿਕਾਰ ਹੈ ਸਾਨੂੰ ਧਰਨੇ ਮੁਜ਼ਾਹਰਿਆਂ ਦਾ, ਆਪਣੀ ਗੱਲ ਕਹਿਣ ਦਾ। ਲੇਕਿਨ ਇਹ ਸਰਕਾਰ ਦਾ ਰਵੱਈਆ ਕਿ ਜਿਹੜੇ ਪੰਜਾਬ ਹਰਿਆਣੇ ਦਾ ਬਾਰਡਰ ਹੈ ਉਹ ਭਾਰਤ ਔਰ ਪਾਕਿਸਤਾਨ ਵਾਂਗੂ ਮਤਲਬ ਸੀਲ ਕਰ ਦਿੱਤਾ। ਦੇਸ਼ ਸਾਡਾ ਹੈ, ਇਹ ਮੋਦੀ ਦੀ ਜਗੀਰ ਨਹੀਂ ਹੈ। ਸਾਰਾ ਦੇਸ਼ ਦੇ ਅਸੀਂ ਮਾਲਕ ਹਾਂ ਕਿਰਤੀ ਲੋਕ, ਕਿਉਂਕਿ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਇਹ ਬਾਰਡਰ ਬੂਡਰ ਬਹੁਤੀ ਦੇਰ ਰਹਿਣੇ ਹੈ ਨਹੀਂ, ਜਿੱਤ ਹੈ ਜਿਹੜੀ ਕਿਰਤੀ ਲੋਕਾਂ ਦੀ ਹੋਏਗੀ।
अपील है, आप प्रोटेस्ट भी कर रहे हैं, मार्च भी कर रहे हैं।
ਜਿਹੜਾ ਰਾਜਪੁਰੇ ਟਾਊਨ ਦੀ ਪੋਜੀਸ਼ਨ ਹੈ ਨਾ, ਅਸੀਂ ਬਾਜ਼ਾਰ 'ਚ ਨੂੰ ਵੀ ਘੁੰਮ ਕੇ ਆਏ ਹਾਂ, ਹਰ ਪਿੰਡਾਂ 'ਚ ਵੀ ਅਸੀਂ ਜਾ ਕੇ ਆਏ ਹਾਂ। ਇਹ ਸੌ ਪਰਸੈਂਟ ਬੰਦ ਹੈ। ਤੁਸੀਂ ਬਾਜ਼ਾਰ 'ਚ ਦੇਖੋ, ਸਾਰਿਆਂ ਦੇ ਸ਼ਟਰ ਡਾਊਨ ਹੈ। ਇਹ ਇਸ ਕਰਕੇ ਡਾਊਨ ਹੈ, ਇਸ ਕਰਕੇ ਬੰਦ ਹੈ ਕਿ ਕੋਈ ਵੀ ਵਰਗ ਹੈ ਜਿਹੜਾ ਕੇਂਦਰ ਦੀ ਬੀਜੇਪੀ ਸਰਕਾਰ ਤੋਂ ਸੰਤੁਸ਼ਟ ਨਹੀਂ ਹੈ, ਉਹ ਸਾਰੇ ਇਸ ਦੀ ਪਾਲਿਸੀਆਂ ਤੋਂ ਖਿਲਾਫ, ਇਸ ਕਰਕੇ ਬਹੁਤ ਜ਼ੋਰ ਦਾ ਬੰਦ ਹੈ ਇਸ ਇਸ ਦੇ ਸੰਬੰਧ ਵਿੱਚ।
अ, अभी कितनी देर तक आपका ये धरना प्रदर्शन चलेगा और क्या उम्मीद कर रहे हैं? जैसे हम सिंघू बॉर्डर, शंभू बॉर्डर पे देख रहे हैं, अभी भी फार्मर्स डटे हैं, बॉर्डर्स are still closed, तो क्या उम्मीद कर रहे हैं कल की बैठक में? अ, अब संडे को एक और मीटिंग शेड्यूल्ड हुई है, तो क्या उम्मीद कर रहे हैं?
ਇਸ ਬੰਦ ਦਾ ਅਸਰ ਸਾਰੇ ਦੇਸ਼ ਤੇ ਜਾਏਗਾ। ਇਸ ਦਾ ਅਸਰ ਇਹ ਜਾਏਗਾ ਕਿ ਜਿਹੜੀ ਆਉਣ ਵਾਲੀ ਚੌਵੀ ਦੀ ਚੋਣ ਹੈ, ਉਹਦੇ 'ਚ ਬੀਜੇਪੀ ਦੇ ਕਿਤੇ ਪੈਰ ਨਹੀਂ ਲੱਗਣਗੇ ਦੇਸ਼ 'ਚ। ਔਰ ਇਹ ਜਿਹੜਾ ਸ਼ੰਭੂ ਵਾਲਾ ਚੱਲ ਰਿਹਾ ਹੈ ਜ਼ੁਲਮ ਕਿਸਾਨਾਂ ਔਰ ਮਜ਼ਦੂਰਾਂ ਤੇ, ਇਹਦੇ ਸਿੱਟੇ ਸਰਕਾਰ ਨੂੰ ਬਹੁਤ ਹੀ ਗੰਭੀਰ ਭੁਗਤਣੇ ਪੈਣਗੇ। ਡੈਮੋਕ੍ਰੇਸੀ 'ਚ ਹਰੇਕ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ, ਲੇਕਿਨ ਇਹ ਕਿੱਥੇ ਤੋਂ ਇਹ ਸਰਕਾਰਾਂ ਨੇ ਕੱਢ ਲਿਆ ਕਿ ਪੰਜਾਬ ਔਰ ਹਰਿਆਣੇ ਨੂੰ ਇਸ ਤਰ੍ਹਾਂ ਵੰਡ ਲਿਆ ਜਿਸ ਤਰ੍ਹਾਂ ਭਾਰਤ ਔਰ ਪਾਕਿਸਤਾਨ ਦਾ ਬਾਰਡਰ ਹੁੰਦਾ ਹੈ। ਅਸੀਂ ਨਾਗਰਿਕ ਹਾਂ ਦੇਸ਼ ਦੇ, ਅਸੀਂ ਦੇਸ਼ ਲਈ ਅਨਾਜ ਪੈਦਾ ਕਰਦੇ ਹਾਂ। ਦੇਸ਼ ਸਾਡਾ ਹੈ, ਸਾਰਾ ਦੇਸ਼ ਸਾਡਾ ਹੈ, ਮੋਦੀ ਦੀ ਜਗੀਰ ਨਹੀਂ। ਇਸ ਕਰਕੇ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਇਹ ਕਦੇ ਬਰਦਾਸ਼ਤ ਨਹੀਂ ਹੋਣਗੀਆਂ। ਜਿਹੜਾ ਸ਼ੰਭੂ ਮੋਰਚਾ ਹੈ, ਇਹ ਵੀ ਜਿਹੜੀਆਂ ਸਾਡੀਆਂ ਮੰਗਾਂ, ਸਾਂਝੀਆਂ ਮੰਗਾਂ ਸੰਯੁਕਤ ਕਿਸਾਨ ਮੋਰਚੇ ਦੀਆਂ, ਟ੍ਰੇਡ ਯੂਨੀਅਨ ਦੀਆਂ, ਇਹਦੇ 'ਚੋਂ ਅਸੀਂ ਜਿੱਤ ਕੇ ਨਿਕਲਾਂਗੇ।
ਫੁਆਰਾ ਚੌਕ, ਆਈਟੀਆਈ ਚੌਕ, ਆਈਟੀਆਈ ਚੌਕ, ਫੁਆਰਾ ਚੌਕ। ਵੀਰ ਜੀ, ਸਵਾਲ ਬਹੁਤ ਵੱਡਾ ਹੈਗਾ। ਕਿਸਾਨ ਜਥੇਬੰਦੀਆਂ, ਹਰੇਕ ਵਰਗ, ਮਜ਼ਦੂਰ ਵਰਗ ਸੜਕਾਂ ਤੇ ਹੈਗਾ, ਸਿੱਖ ਆਪਣੇ ਹੱਕ ਲੈਣ ਵਾਸਤੇ ਸੜਕਾਂ ਤੇ ਹੈਗੇ ਨੇ, ਕਈ ਡੇਢ ਡੇਢ ਸਾਲ ਤੋਂ ਧਰਨੇ ਲੱਗੇ ਹੋਏ ਨੇ, ਕਿਵੇਂ ਵੇਖਦੇ ਹੋ?
ਦੇਖੋ, ਪਹਿਲਾਂ ਤਾਂ ਸਿੱਖਾਂ ਰੋਸ ਦਾ ਸਵਾਲ ਨਹੀਂ ਹੈ ਇੱਥੇ, ਇਹ ਸਾਰੇ ਕਿਸਾਨ ਨੇ।
ਹੂੰ ਜੀ ਜੀ
ਕਿਸਾਨਾਂ ਦੇ ਵਿੱਚ ਹਿੰਦੂ ਵੀ ਆਉਣਾ, ਸਿੱਖ ਨੇ ਵੀ ਆਉਣਾ, ਈਸਾਈ ਵੀ ਆਉਣਾ, ਹਰ ਵਰਗ ਨੇ ਆਉਣਾ, ਹਰ ਜਾਤ ਨੇ ਆਉਣਾ। ਸਵਾਲ ਤਾਂ ਕਿਸਾਨੀ ਪੇਸ਼ੇ ਨੂੰ, ਖੇਤੀਬਾੜੀ ਨੂੰ ਬਚਾਉਣ ਦਾ।
ਜੀ ਜੀ
ਅੱਜ ਸਾਰਾ ਭਾਰਤ ਹੈ ਜਿਹੜਾ, ਇਕੱਲਾ ਕਿਸਾਨ ਨਹੀਂ, ਹਰ ਵਰਗ ਅੱਜ ਸੜਕਾਂ ਤੇ ਹੈ।
ਜੀ ਜੀ
ਉਹ 'ਚ ਦੁਕਾਨਦਾਰ ਵੀ ਹੈ, ਉਹ 'ਚ ਮੁਲਾਜ਼ਮ ਵੀ ਨੇ, ਉਹ 'ਚ ਟ੍ਰੇਡ ਯੂਨੀਅਨ ਦੇ ਵਰਕਰ ਵੀ ਹੈ, ਉਹ 'ਚ ਵਿਦਿਆਰਥੀ ਵੀ ਨੇ, ਸਾਰੇ ਨੇ। ਕਾਰਨ ਇਹ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਜੋ ਮੋਦੀ ਸਰਕਾਰ ਨੇ ਨੀਤੀਆਂ ਅਪਣਾਈਆਂ, ਉਹ ਨੀਤੀਆਂ ਕਾਰਪੋਰੇਟ ਪੱਖੀ ਨੇ, ਕਿਸਾਨ ਵਿਰੋਧੀ ਨੇ ਔਰ ਲੋਕ ਵਿਰੋਧੀ ਨੇ।
ਬਿਲਕੁਲ ਜੀ, ਹੂੰ
ਦਸ ਸਾਲਾਂ ਦਾ ਗੁੱਸਾ ਲੋਕਾਂ ਦੇ ਵਿੱਚ ਭਰਿਆ ਪਿਆ। ਉਹਨੇ ਕੋਈ ਐਸਾ ਅਦਾਰਾ ਛੱਡਿਆ ਨਹੀਂ ਜਿਹੜਾ ਅੱਜ ਤੱਕ ਕਾਰਪੋਰੇਟਸ ਨੂੰ ਨਹੀਂ ਵੇਚਿਆ। ਤੁਸੀਂ ਦੇਖੋ, ਇਹ ਏਅਰਪੋਰਟ ਨੇ ਦੇਖੋ, ਔਰ ਵੱਡੇ ਜਿਹੜੇ ਈਵਨ ਰੇਲਵੇ ਤੱਕ ਉਸ ਨੂੰ ਪ੍ਰਾਈਵੇਟ ਕਰਨ ਤੱਕ ਚੱਲਿਆ ਹੋਇਆ। ਤਾਂ ਦੇਸ਼ ਕੋਲ ਰਹਿਣਾ ਕੀ ਹੈ ਵੀ ਜੇ ਸਾਰੇ ਦੇਸ਼ ਨੂੰ ਮੁੱਠੀ ਭਰ ਜਿਹੜੇ ਕੇਵਲ ਦਸ ਪੰਦਰਾਂ ਪਰਿਵਾਰ ਨੇ ਵੱਡੇ ਅਦਾਨੀ ਅੰਬਾਨੀ ਕਾਰਪੋਰੇਟ ਘਰਾਣੇ, ਜੇ ਸਾਰਾ ਕੁਝ ਵੇਚ ਕੇ ਉਹਨਾਂ ਨੂੰ ਲੁਟਾ ਦੇਣਾ ਹੈ, ਤਾਂ ਦੇਸ਼ ਦੇ ਲੋਕ ਜਿਹਨਾਂ ਨੇ ਮਿਹਨਤ ਕਰਕੇ ਆਜ਼ਾਦੀ ਲਿਆਂਦੀ ਹੈ, ਪਚਾਨਵੇਂ ਪਰਸੈਂਟ ਲੋਕ, ਤਾਂ ਉਹ ਭੁੱਖੇ ਮਰਨਗੇ।
ਜੀ ਜੀ ਹੂੰ
ਹੁਣ ਅੰਕੜੇ ਦਾ ਇਹ ਨੇ ਵੀ ਦਸ ਪਰਸੈਂਟ ਲੋਕਾਂ ਕੋਲੇ ਸਤਵੰਜਾ ਪਰਸੈਂਟ ਜਾਇਦਾਦ ਹੈ, ਇਹ ਸਰਕਾਰੀ ਅੰਕੜੇ ਨੇ। ਤਾਂ ਪਿੱਛੇ ਕਿੰਨਾ ਰਹਿ ਗਿਆ? ਨੱਬੇ ਪਰਸੈਂਟ ਲੋਕਾਂ ਕੋਲ ਤਾਂ ਪੈਂਤੀ ਚਾਲੀ ਪਰਸੈਂਟ ਰਹਿ ਗਿਆ ਜਿਹੜੇ ਕੰਮ ਕਰ ਰਹੇ ਆ।
ਹੂੰ ਬਿਲਕੁਲ ਜੀ
ਔਰ ਦੇਸ਼ ਨੂੰ ਜੇ ਇਸ ਤਰ੍ਹਾਂ ਇਹ ਨੀਤੀਆਂ ਚੱਲਦੀਆਂ ਰਹੀਆਂ ਤਾਂ ਸਰਕਾਰ ਤਾਂ ਆਪੇ ਕਹਿ ਰਹੀ ਵੀ ਦੇਸ਼ 'ਚ ਬੜੀ ਗੈਰ ਬਰਾਬਰਤਾ, ਗਰੀਬੀ ਅਮੀਰੀ ਦਾ ਪਾੜਾ ਵੱਧ ਰਿਹਾ ਹੈ।
ਜੀ ਜੀ
ਇਹਨਾਂ ਨੀਤੀਆਂ ਨੂੰ ਛੱਡਦੇ ਕਿਉਂ ਨਹੀਂ ਹੈ? ਅੱਜ ਪਹਿਲਾਂ ਤਾਂ ਦੇਖੋ, ਕਿਸਾਨ ਦਿੱਲੀ ਦੇ ਬਾਰਡਰ 'ਤੇ ਅਸੀਂ ਲੜੇ ਸੀ, ਤਿੰਨ ਕਾਨੂੰਨ ਆਏ ਸੀ।
ਹਾਂਜੀ,
ਤਿੰਨ ਕਾਨੂੰਨ ਪਹਿਲਾਂ ਤਾਂ ਲੋਕਾਂ ਨੂੰ ਬੜੀ ਦੇਰ ਸਮਝਣ 'ਚ ਲੱਗਿਆ ਉਹਨਾਂ ਨੂੰ।
ਜੀ ਜੀ
ਜਾਂ ਮੋਦੀ ਨੇ ਰਿਪੀਲ ਵੀ ਕੀਤੇ ਤਾਂ ਵੀ ਮੋਦੀ ਨੇ ਇਹ ਕਿਹਾ ਕਿ ਕਿਤੇ ਜੀ ਕੋਈ ਕਮੀ ਰਹਿ ਗਈ, ਮੈਂ ਸਮਝਾ ਨਹੀਂ ਸਕਿਆ। ਪਰ ਉਹ ਕਾਨੂੰਨ ਕੀ ਸੀ? ਕਾਨੂੰਨ ਤਾਂ ਇਹ ਸੀ ਵੀ ਜਿਹੜਾ ਛੋਟਾ ਕਾਸ਼ਤਕਾਰ ਹੈ, ਪਚਾਸੀ ਪਰਸੈਂਟ ਲੋਕ ਨੇ ਦੇਸ਼ ਦੇ ਵਿੱਚ ਜਿਨ੍ਹਾਂ ਕੋਲ ਦੋ ਹੈਕਟੇਅਰ ਤੋਂ ਲੈ ਕੇ ਪੰਜ ਏਕੜ ਤੱਕ ਜ਼ਮੀਨ ਹੈ।
ਜੀ
ਇਹ ਕਾਨੂੰਨ ਉਸ ਲਈ ਲਿਆਂਦੇ ਸੀ ਵੀ ਵੱਡੀ ਫਾਰਮਿੰਗ ਕਰਕੇ ਵੱਡੇ ਕਲਸਟਰ ਬਣਾ ਕੇ ਦਸ ਦਸ ਹਜ਼ਾਰ ਏਕੜ ਦੇ ਉਹਨਾਂ ਛੋਟਿਆਂ ਨੂੰ ਉਜਾੜ ਦਿਓ ਔਰ ਕਾਰਪੋਰੇਟਸ ਨੂੰ ਖੇਤੀ 'ਚ ਲੈ ਆਓ।
ਜੀ ਜੀ
ਜੇ ਕਾਰਪੋਰੇਟਸ ਨੂੰ ਖੇਤੀ 'ਚ ਲਿਆਉਣਾ ਹੈ ਤਾਂ ਫਿਰ ਐਡਾ ਵੱਡਾ ਪਚਾਸੀ ਪਰਸੈਂਟ ਲੋਕ, ਇਹਨਾਂ ਨੂੰ ਰੁਜ਼ਗਾਰ ਕਿੱਥੇ ਮਿਲਣਾ ਹੈ? ਰੁਜ਼ਗਾਰ ਦੇ ਸੋਮੇ ਨਾਲ ਪਹਿਲਾਂ ਬੰਦ ਹੋ ਗਏ, ਪਬਲਿਕ ਸੈਕਟਰ ਤਬਾਹ ਹੋ ਗਿਆ, ਕਾਰਖਾਨੇ ਬੰਦ ਹੋ ਰਹੇ ਹੈ, ਛੋਟੇ ਕਾਰੋਬਾਰ ਜਿਹੜਾ ਪਰਚੂਨ ਖੇਤਰ ਜਿਸ ਤਰ੍ਹਾਂ ਕਾਰਪੋਰੇਟ ਆ ਰਹੇ ਆ, ਹੁਣ ਵੱਡੇ ਮਾਲ ਦੇਖੋ ਤੁਸੀਂ, ਮੋਦੀ ਜੇ ਚੌਵੀ ਚ ਆਉਂਦਾ ਬਹੁਤ ਵੱਡੇ ਮਾਲ ਆਣੇ ਆ, ਇਹ ਛੋਟੇ ਛੋਟੇ ਬਾਜ਼ਾਰ ਰਹਿਣੇ ਨਹੀਂ, ਇਹ ਖਤਮ ਹੋ ਜਾਣੇ ਆ ਸਾਰੇ।
ਹੂੰ ਹੂੰ
ਬਹੁਤ ਵੱਡਾ ਕਾਰਪੋਰੇਟ ਹਮਲਾ ਹੈ ਦੇਸ਼ ਦੇ ਉੱਪਰ ਜਿਹੜਾ ਮੋਦੀ ਲਿਆ ਰਿਹਾ। ਉਸ ਕਾਰਪੋਰੇਟ ਹੱਲੇ ਹਮਲੇ ਦੇ ਖਿਲਾਫ ਅੱਜ ਸਾਰਾ ਭਾਰਤ ਬੰਦ ਹੈ।
ਹੂੰ ਜੀ ਜੀ
ਕਿਸਾਨ ਤਾਂ ਮੂਹਰੇ ਨੇ ਉਸਦੇ, ਪਰ ਸਾਰੇ ਭਾਰਤ ਦੇ ਵਿੱਚ ਇਹ ਟਰਾਂਸਪੋਰਟ ਵਾਲੇ, ਟਰੱਕਾਂ ਵਾਲੇ, ਆੜ੍ਹਤੀ ਐਸੋਸੀਏਸ਼ਨ, ਐਲ I C, banking, ਇਹ ਕਿਉਂ ਪਿੱਛੇ ਨੇ?
ਬਿਲਕੁਲ ਹੂੰ
ਕਿਉਂਕਿ ਉਹ ਸਮਝਦੇ ਵੀ ਹਮਲਾ ਇੰਨਾ ਵੱਡਾ ਹੈ, ਇਹਨਾਂ ਦੇਸ਼ ਨੂੰ ਤਬਾਹ ਕਰ ਦੇਣਾ, ਰਹਿਣਾ ਕੁਝ ਨਹੀਂ ਹੈ। ਇਕੱਲਾ ਹਿੰਦੁਸਤਾਨ ਨਹੀਂ, ਤੁਸੀਂ ਸਾਰੇ ਯੂਰਪ ਦੇ ਵੀ ਦੇਖੋ, France, Germany, Belgium, Spain, Poland, Romania, ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਕਾਰਪੋਰੇਟਸ ਦੇ ਖਿਲਾਫ ਬਹੁਤ ਵੱਡੀ ਸੰਸਾਰ ਵਿਆਪਕ ਮੁਹਿੰਮ ਸ਼ੁਰੂ ਹੋ ਗਈ ਹੈ।
ਠੀਕ ਹੈ ਮਿੱਠਾ ਜੀ।
ਸੋ ਅਸੀਂ ਅੱਜ ਇਹ ਸੰਕੇਤਿਕ ਭਾਰਤ ਬੰਦ ਦਾ ਸੱਦਾ ਇਸ ਕਰਕੇ ਦਿੱਤਾ ਹੈ ਕਿ ਇਹ ਨਾ ਕਹਿਣ ਵੀ ਇਕੱਲਾ ਖੇਤੀਬਾੜੀ ਦਾ ਹੀ ਹਮਲਾ ਹੈ।
ਜੀ
ਖੇਤੀਬਾੜੀ ਦਾ ਹਮਲਾ ਬਹੁਤ ਵੱਡਾ ਹੈ, ਖੇਤੀਬਾੜੀ ਤਾਂ ਬਰਬਾਦ ਹੋ ਰਹੀ ਹੈ, ਪਰ ਰਹਿਣਾ ਬਚਣਾ ਹੋਰ ਕੋਈ ਕਾਰੋਬਾਰ ਨਹੀਂ। ਜੇ ਮੋਦੀ ਦੁਬਾਰਾ ਆਉਂਦਾ ਹੈ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਐਸੀ ਹੈ, ਮੋਦੀ ਜੇ ਦੁਬਾਰਾ ਆਉਂਦਾ ਤਾਂ ਮੈਂ ਕਹਿਣਾ ਵੀ ਨਾ ਦੇਸ਼ 'ਚ ਖੇਤੀ ਬਚਣੀ ਹੈ, ਨਾ ਦੇਸ਼ 'ਚ ਪਬਲਿਕ ਸੈਕਟਰ ਨੇ ਬਚਣਾ ਹੈ, ਨਾ ਦੇਸ਼ 'ਚ ਛੋਟੇ ਕਾਰੋਬਾਰ ਬਚਣੇ ਨੇ। ਤਾਂ ਬਿਲਕੁਲ ਮੁੱਠੀ ਭਰ ਲੋਕਾਂ ਦੇ ਹੱਥ ਦੇਸ਼ ਨੇ ਚਲਿਆ ਜਾਣਾ ਹੈ। ਨਾ ਦੇਸ਼ ਦਾ ਸੰਵਿਧਾਨ ਰਹਿਣਾ, ਨਾ ਜਮਹੂਰੀਅਤ ਰਹਿਣੀ ਹੈ, ਔਰ ਹੋ ਸਕਦਾ ਦੁਬਾਰਾ ਪਾਰਲੀਮੈਂਟ ਇਲੈਕਸ਼ਨ ਵੀ ਨਾ ਹੋਵੇ।
ਬਿਲਕੁਲ ਜੀ।
ਸੋ ਇਹ ਬੜਾ ਜ਼ਰੂਰੀ ਹੈ ਇਸ ਇਲੈਕਸ਼ਨ ਦੇ ਵਿੱਚ ਮੋਦੀ ਨੂੰ ਰਾਸਤਾ ਤੋਂ ਉਤਾਰਨਾ।
ਜੀ ਜੀ
ਇਸ ਇਲੈਕਸ਼ਨ ਜੇ ਵੋਟਾਂ ਨਾਲ ਹੀ ਨਹੀਂ ਉਤਰਦਾ ਤਾਂ ਇਹ ਪੀਪਲ ਮੂਵਮੈਂਟ ਹੈ। ਤੁਸੀਂ ਦੇਖੋ, ਅਰਬ ਦੇਸ਼ਾਂ 'ਚ ਅਰਬ ਸਪਰਿੰਗ ਹੋਇਆ ਸੀ ਨਾ, ਅਰਬ ਦੇਸ਼ਾਂ 'ਚ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਹਾਕਮ ਬੈਠੇ ਸੀ, ਲੋਕ ਇਕੱਠੇ ਹੋ ਗੱਦੀਆਂ ਤੋਂ ਉਤਾਰਤੇ ਸੀ। ਯੂਰਪ ਦੇ ਵਿੱਚ ਇਹੀ ਹੋ ਰਿਹਾ। ਯੂਰਪ ਦੀਆਂ ਸਰਕਾਰਾਂ ਨੇ ਬਹੁਤ ਵੱਡੇ ਪੈਕੇਜ ਕਿਸਾਨਾਂ ਨੂੰ ਦੇਣੇ ਪਏ ਆ ਹੁਣ। ਸੋ ਅੱਜ ਅਸੀਂ ਸਾਰੇ ਦੇਸ਼ ਦੇ ਵਿੱਚ ਹਰ ਵਰਗ ਇਕੱਠਾ ਹੋ ਕੇ ਮੋਦੀ ਨੂੰ ਇਹ ਚੇਤਾਵਨੀ ਵੰਗਾਰ ਦੇ ਰਹੇ ਹਾਂ ਕਿ ਤੁਸੀਂ ਇਹਨਾਂ ਨੀਤੀਆਂ ਨੂੰ, ਜਿਹੜੀਆਂ ਨੀਤੀਆਂ ਸੰਸਾਰੀਕਰਨ, ਉਦਾਰੀਕਰਨ, ਨਿੱਜੀਕਰਨ ਦੀ ਨੀਤੀਆਂ ਨੇ, ਇਹਨਾਂ ਨੀਤੀਆਂ ਨੂੰ ਚੇਤਾਵਨੀ ਦਿਓ, ਕਾਰਪੋਰੇਟ ਨੀਤੀਆਂ ਛੱਡੋ, ਪ੍ਰੋ ਪੀਪਲ ਨੀਤੀਆਂ ਬਣਾਓ ਜਿਸ ਨਾਲ ਦੇਸ਼ ਖੁਸ਼ਹਾਲ ਹੋਵੇ।
ਜੀ ਜੀ
ਦੇਸ਼ ਦਾ ਵਿਕਾਸ ਮੁੱਠੀ ਭਰ ਲੋਕ ਨਹੀਂ ਕਰਨਗੇ, ਦੇਸ਼ ਦਾ ਵਿਕਾਸ ਸਮੂਹਕ ਲੋਕ ਕਰਨਗੇ। ਕਾਰਖਾਨੇ ਲੋਕ, ਕਿਸਾਨਾਂ ਦੇ ਕਿਸਾਨ, ਖੇਤੀਬਾੜੀ, ਮੈਨੂਫੈਕਚਰਿੰਗ, ਇਹ ਲੋਕ ਕਰਨਗੇ। ਇਸ ਲਈ ਕੇਵਲ ਜਿਹੜਾ ਵਿਕਾਸ ਹੈ, ਜੋ ਕਹਿੰਦਾ ਵੀ ਅਦਾਨੀ ਅੰਬਾਨੀ ਦਸ ਪਰਸੈਂਟ ਲੋਕ ਹੈ, ਉਹ ਵਿਕਾਸ ਨਹੀਂ, ਵਿਨਾਸ਼ ਹੈ।
ਸੋ ਦੋਸਤੋ, ਜਿਸ ਤਰ੍ਹਾਂ ਭਾਰਤ ਬੰਦ ਦਾ ਸੱਦਾ ਸੀਗਾ, ਅੱਜ ਰਾਜਪੁਰੇ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਥੇ ਜਿਹੜਾ ਫੁਹਾਰਾ ਚੌਂਕ ਵੱਜਦਾ, ਇੱਥੇ ਧਰਨਾ ਪ੍ਰਦਰਸ਼ਨ ਜਾਰੀ ਹੈ। ਪੂਰਾ ਭਾਰਤ ਬੰਦ ਹੈ। ਦੋਸਤੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕੈਮਰਾਮੈਨ ਕੈਮਰਾਮੈਨ ਜੀ, ਇੱਕ ਵਾਰੀ ਤਸਵੀਰ ਵਿਖਾ ਦਿਓ ਜਿਹੜੇ ਲੋਕ ਧਰਨੇ ਤੇ ਬੈਠੇ ਹੋਏ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।